Pb91 news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 14 ਅਤੇ 15 ਵਿੱਚ, ਜਿੱਥੇ ਕਿ ਕੈਂਪ ਲਗਾਇਆ ਗਿਆ ਹੈ ਆਪ ਦੀ ਸਰਕਾਰ ਆਪ ਦੇ ਦੁਆਰ। ਆਓ ਗੱਲਬਾਤ ਕਰਦੇ ਹਾਂ।
ਹਾਂਜੀ ਸਰ।
ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕੈਂਪ ਬਾਰੇ ਕਹਿਣਾ ਚਾਹੁੰਦਾ ਜੀ, ਸਾਡੇ ਜਿਹੜੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਜਿਹੜੀਆਂ 44 ਦੇ ਕਰੀਬ ਸੁਵਿਧਾਵਾਂ ਨੇ ਜਨਤਾ ਨੂੰ ਦੇਣ ਦਾ ਵਾਅਦਾ ਕੀਤਾ ਸੀ, ਉਹ ਪੂਰੇ ਕਰਦੇ ਹੋਏ ਸਾਡੇ ਹਲਕਾ sahnewal ਤੋਂ ਵਿਧਾਇਕ ਹਰਦੀਪ ਸਿੰਘ ਜੀ ਮੁੰਡੀਆਂ, ਐਮਐਲਏ ਹਲਕਾ sahnewal, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਅੱਜ ਇੱਥੇ ਵਾਰਡ ਨੰਬਰ 14 15 ਦਾ ਸਾਂਝਾ ਕੈਂਪ ਲਾਇਆ ਗਿਆ ਵਾ, ਜਿਹਦੇ ਵਿੱਚ ਉਹ 40 ਸੁਵਿਧਾਵਾਂ ਦਾ ਜੋ ਵੀ ਮਤਲਬ ਕੰਮ ਨੇ ਉਹਦੇ ਰਿਲੇਟਡ ਕੀਤੇ ਜਾਣਗੇ। ਸਾਰੇ ਮਹਿਕਮੇ ਜਿੰਨੇ ਨਾਲ ਸੰਬੰਧਿਤ ਨੇ ਉਹ ਆਏ ਹੋਏ ਨੇ ਉਰੇ, ਆਪਣੇ ਸਾਰੇ ਹਾਜ਼ਰ ਨੇ ਉਰੇ।
ਵਾਰਡ ਦੇ ਕਿਹੜੇ ਕਿਹੜੇ ਕੰਮ, ਮਤਲਬ ਕਿਹੜੇ ਕਿਹੜੇ ਕੰਮ ਹੋ ਰਹੇ ਕੈਂਪ ਦੇ ਵਿੱਚ?
ਦੇਖੋ ਜੀ, ਜਿਵੇਂ ਹੁਣ ਕਿਸੇ ਦਾ ਜਾਤੀ ਸਰਟੀਫਿਕੇਟ ਕਰੈਕਸ਼ਨ ਕਰਨੀ ਉਹ ਹੋ ਰਿਹਾ ਵਾ, ਵੋਟਰ ਕਾਰਡ ਦੇ ਵਿੱਚ ਕਰੈਕਸ਼ਨ ਹੋ ਰਹੀ ਹੈ, ਆਯੁਸ਼ਮਾਨ ਕਾਰਡ ਬਣ ਰਹੇ ਨੇ, ਬਿਜਲੀ ਦੇ ਰਿਲੇਟਡ ਕੋਈ ਵੀ ਕੰਮ ਨੇ ਉਹ ਹੋ ਰਹੇ ਨੇ, ਰੈਵਨਿਊ ਡਿਪਾਰਟਮੈਂਟ ਦੇ ਜਿਵੇਂ ਪਟਵਾਰੀ ਸਾਹਿਬ ਬੈਠੇ ਨੇ ਉਹਨਾਂ ਦੇ ਕੋਈ ਸਿਗਨੇਚਰ ਦੀ ਲੋੜ ਹੈ, ਕੁਛ ਕਰਨਾ ਉਹ ਆਏ ਹੋਏ ਨੇ, ਅਤੇ ਨਗਰ ਕੌਂਸਲ ਤੋਂ ਵੀ ਸਾਰਾ ਸਟਾਫ ਆਇਆ ਹੋਇਆ ਜੀ, ਆਪਣੇ ਸਿਹਤ ਵਿਭਾਗ ਦੀ ਟੀਮ ਵੀ ਆਈ ਹੋਈ ਹੈ, ਉਹਦੇ ਨਾਲ ਜਿੰਨੇ ਵੀ ਸੰਬੰਧਿਤ ਨੇ ਸਾਰੇ।
ਅਧਿਕਾਰੀਆਂ ਦੀ ਟੀਮ ਕਿੰਨੇ ਵਜੇ ਪਹੁੰਚ ਕੇ ਕਿੰਨੇ ਵਜੇ ਜਿਹੜਾ ਕੈਂਪ ਸਟਾਰਟ ਕੀਤਾ?
ਇਹ ਦੇਖੋ ਜੀ, ਅੱਜ ਇੱਥੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੰਨੇ ਵੀ ਸਰਕਾਰੀ ਅਫਸਰ ਸੀਗੇ, 2 ਤੋਂ 4 ਦਾ ਕੈਂਪ ਦਾ ਟਾਈਮ ਸੀ, ਪਰ ਇਹ 1:45 ਦੇ ਕਰੀਬ ਸਾਰੇ ਹਾਜ਼ਰ ਸੀਟਿੰਗ ਕਰਕੇ ਬੈਠੇ ਸੀਗੇ ਜੀ ਉਹ, ਅਤੇ ਹੁਣ ਤੱਕ ਹਾਜ਼ਰ ਨੇ ਜੀ।
ਕਿਹੜੇ ਵਾਰਡ ਦੇ ਵਿੱਚ ਤੁਸੀਂ, ਮਤਲਬ ਤੁਹਾਡਾ ਨਾਮ ਕੀ ਹੈ ਤੇ ਕਿਹੜੇ ਵਾਰਡ ਦੇ ਵਿੱਚ?
ਮੇਰਾ ਨਾਮ ਸਤਪਾਲ ਸਿੰਘ ਧਰਮਸੋਤ ਹੈ ਜੀ, ਮੈਂ ਵਾਰਡ ਨੰਬਰ 14 ਤੋਂ ਆਮ ਆਦਮੀ ਪਾਰਟੀ ਵੱਲੋਂ ਅਗਵਾਈ ਕਰਦਾ ਜੀ ਇਹਨਾਂ ਦੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਆਪ ਸਰਕਾਰ ਵੱਲੋਂ ਜਿਹੜਾ ਕਿ ਉਪਰਾਲੇ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇ ਚੀਜ਼ ਲੈ ਕੇ?
ਮਤਲਬ ਜੋ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਇਹਦਾ ਵਧੀਆ ਸਾਨੂੰ ਮਤਲਬ ਮਿਲ ਰਿਹਾ ਕਿ ਲੋਕਾਂ ਨੂੰ ਘਰੇ ਬੈਠੇ ਸਾਰੀਆਂ ਸੁਵਿਧਾਵਾਂ ਮਿਲ ਰਹੀਆਂ ਨੇ ਅਤੇ ਲੋਕ ਖੁਸ਼ ਵੀ ਨੇ ਜੀ।
ਕਿੰਨਾ ਕੁ ਰਿਸਪੌਂਸ ਆ ਰਿਹਾ ਲੋਕਾਂ ਦੇ ਵੱਲੋਂ? ਲੋਕਾਂ ਦੇ ਕਿੰਨੇ ਕੰਮ ਨੇ ਜਿਹੜੇ ਇੱਥੇ ਪੈਂਡਿੰਗ ਨੇ, ਮਤਲਬ ਬਹੁਤ ਜ਼ਿਆਦਾ ਨੇ?
ਦੇਖੋ, ਜਿੰਨੇ ਕੁ ਕੰਮ ਜਿਹੜੇ ਸਰਕਾਰ ਦੇ ਅਦਾਰਿਆਂ ਨਾਲ ਨੇ ਉਹ ਤਾਂ ਹੋ ਰਹੇ ਨੇ ਜ਼ਿਆਦਾ, ਬਾਕੀ ਜਿਹੜੇ ਮਾੜੇ ਮੋਟੇ ਰਹਿੰਦੇ ਵੀ ਨੇ ਉਹ ਨਾਲ ਦੀ ਨਾਲ ਕੀਤੇ ਵੀ ਜਾ ਰਹੇ ਨੇ। ਮਤਲਬ ਮੇਰੇ ਵਾਲੀ ਵਾਰਡ ਦੇ ਵਿੱਚੋਂ ਕੁੱਲ ਮਿਲਾ ਕੇ ਵਧੀਆ ਰਿਸਪੌਂਸ ਆ ਰਿਹਾ ਜੀ।
ਕਿੰਨੇ ਲੋਕਾਂ ਨੇ ਹੁਣ ਤੱਕ ਮਤਲਬ ਇੱਥੇ ਪਹੁੰਚ ਗਏ ਨੇ?
ਲਗਭਗ 150 ਦੇ ਕਰੀਬ ਤਾਂ ਭੁਗਤ ਚੁੱਕੇ ਨੇ ਜੀ ਸਾਰੇ ਮਿਲਾ ਕੇ, ਕੁੱਲ ਮਿਲਾ ਕੇ। ਧੰਨਵਾਦ ਜੀ।
ਪੰਜਾਬ ਸਰਕਾਰ ਨੇ ਜਿਹੜਾ ਇਹ ਪ੍ਰੋਗਰਾਮ ਲਿਖਿਆ ਹੈ, ਉਹਦੇ ਤਹਿਤ sahnewal ਵਿੱਚ ਵੱਖ-ਵੱਖ ਵਾਰਡਾਂ ਵਿੱਚ ਕੈਂਪ ਲਗਾਏ ਗਏ ਆ, ਜਿਹਦੇ ਵਿੱਚ ਸਾਰੇ ਡਿਪਾਰਟਮੈਂਟ ਜਿਵੇਂ ਫੂਡ ਸਪਲਾਈ, ਵਾਟਰ ਸਪਲਾਈ, ਸੁਵਿਧਾ ਸੈਂਟਰ ਵਾਲੇ ਸਾਰੇ ਮਹਿਕਮੇ ਇੱਕੋ ਜਗ੍ਹਾ 'ਤੇ ਇਕੱਠੇ ਹੋ ਕੇ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਦਿੱਤਾ ਜਾ ਰਿਹਾ ਹੈ ਅਤੇ ਕੋਈ ਪ੍ਰੋਬਲਮ ਨਹੀਂ ਆ ਰਹੀ।
ਕਿਹੜੇ ਵਾਰਡ ਦੇ ਵਿੱਚ ਕੈਂਪ ਲਗਾਇਆ?
ਅੱਜ 13, 14, 15 ਵਿੱਚ ਪ੍ਰੇਮ ਕਲੋਨੀ ਧਰਮਸ਼ਾਲਾ ਦੇ ਵਿੱਚ।
ਇਸ ਤੋਂ ਪਹਿਲਾਂ ਇੰਨੇ ਕੈਂਪ ਲਗਾਏ ਨੇ ਹਰੇਕ ਵਾਰਡ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕਿੰਨੇ ਲੋਕਾਂ ਦੇ ਕੰਮ ਹੋਏ ਨੇ?
ਕਾਫੀ ਲੋਕਾਂ ਦੇ, ਘੱਟੋ ਘੱਟ 50-60 ਲੋਕ ਆ ਜਾਂਦੇ ਸੀ ਇੱਕ ਕੈਂਪ ਦੇ ਵਿੱਚ। ਕਈ ਵਾਰੀ ਘੱਟ ਵੀ ਹੋਏ ਆ, ਕਈ ਵਾਰੀ ਜ਼ਿਆਦਾ ਵੀ, ਮਤਲਬ ਅੱਜ ਵੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਵੀ ਵਧੀਆ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਜਿਸ ਤਰ੍ਹਾਂ ਆਪ ਸਰਕਾਰ ਨੇ ਕਾਫੀ ਉਪਰਾਲਾ ਕੀਤਾ ਵਾ, ਮਤਲਬ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਦੇ ਵੱਲੋਂ ਵੀ ਔਰ ਆਪ ਸਰਕਾਰ ਦਾ ਕਿਸ ਤਰ੍ਹਾਂ ਦਾ ਰਿਹਾ?
ਨਹੀਂ, ਵਧੀਆ ਤਰੀਕੇ ਨਾਲ ਕਰ ਰਹੇ ਆ ਸਾਰਾ, ਬਹੁਤ ਵਧੀਆ, ਲੋਕੀ ਵੀ ਕੋਆਪਰੇਟ ਕਰ ਰਹੇ ਆ, ਸਾਡਾ ਸਟਾਫ ਹੈ, ਉਹ ਵੀ ਸਾਰਾ ਕੋਆਪਰੇਟ ਕਰ ਰਿਹਾ ਸਾਰਿਆਂ ਨੂੰ।
ਕਿਸ ਤਰ੍ਹਾਂ ਲੱਗਦਾ ਕਿ ਮਤਲਬ ਇਹ ਉਪਰਾਲੇ ਕਰਨੇ ਚਾਹੀਦੇ ਨੇ?
ਹਾਂਜੀ, ਸਰਕਾਰ ਨੂੰ ਕਰਨੇ ਚਾਹੀਦੇ ਨੇ।
ਇਹਦੇ ਵਿੱਚ ਕੀ ਲੋਕਾਂ ਨੂੰ ਫਾਇਦਾ ਮਿਲਦਾ?
ਬਹੁਤ ਜ਼ਿਆਦਾ ਫਾਇਦਾ ਮਿਲਦਾ। ਇੱਕੋ ਜਗ੍ਹਾ ਤੇ ਇੱਕੋ ਛੱਤ ਦੇ ਥੱਲੇ ਬੈਠ ਕੇ ਲਾਭ ਮਿਲ ਰਿਹਾ ਲੋਕਾਂ ਨੂੰ, ਇੱਧਰ ਉੱਧਰ ਭਟਕਣਾ ਨਹੀਂ ਪੈਂਦਾ।
ਮੈਡਮ, ਕਿਹੜੇ ਕਿਹੜੇ ਡਿਪਾਰਟਮੈਂਟ ਵਾਲੇ ਇੱਥੇ ਪਹੁੰਚੇ ਹੋਏ ਨੇ?
ਇਹ ਫੂਡ ਸਪਲਾਈ ਵਾਲੇ ਆ, ਹੈਲਥ ਵਾਲੇ, ਆਂਗਣਵਾੜੀ ਵਾਲੇ, BLO, water supply, sewerage board, ਇਹ ਸਾਰੇ ਬੈਠੇ ਆ।
ਇਹ ਕਿੰਨੇ ਘੰਟੇ ਦਾ ਕੈਂਪ ਰਹਿੰਦਾ ਮਤਲਬ?
2 ਘੰਟੇ ਆ, 2 ਤੋਂ 4।
ਕਿਸ ਤਰ੍ਹਾਂ ਲੱਗਦਾ ਕਿ ਮਤਲਬ ਇਹ ਕੈਂਪ ਦਾ ਸਮਾਂ ਵਧਾਉਣਾ ਚਾਹੀਦਾ ਸੀ ਜਾਂ ਮਤਲਬ 2 ਘੰਟੇ ਸਹੀ ਸੀਗਾ?
2 ਘੰਟੇ ਤੱਕ ਠੀਕ ਹੈ। ਲੋਕਾਂ ਨੂੰ ਜੇ ਜਿੰਨਾ ਵੇਟ ਕਰਦੇ ਆ, ਮੰਨ ਲਓ 4:30 ਵੀ ਹੋ ਜਾਣ, ਉਹ ਵੀ ਲਗਾਉਂਦੇ। ਜਿੱਦਾਂ ਤੱਕ ਪਬਲਿਕ ਖੜੀ ਆ, ਕੋਈ ਨਹੀਂ ਜਾਂਦਾ ਇੱਥੋਂ, ਕੈਂਪ ਲਗਾ ਕੇ ਹੀ ਜਾਂਦੇ, ਪੂਰਾ ਕਰਕੇ ਜਾਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ TV9 24 ਤੋਂ ਸੋਨੂ ਭਾਟੀਆ। ਅੱਜ ਅਸੀਂ ਪਹੁੰਚੇ ਹਾਂ ਪਿੰਡ Nandpur ਵਾਰਡ ਨੰਬਰ 14 ਦੇ ਵਿੱਚ, ਜਿੱਥੇ ਕਿ ਪੰਜਾਬੀਅਤ, ਪੰਜਾਬ ਦਾ ਪੁੱਤ ਭਗਵੰਤ ਮਾਨ, ਆਪ ਦੀ ਸਰਕਾਰ ਆਪ ਦਾ ਦੁਆਰ, ਅਸੀਂ ਇੱਥੇ ਪਹੁੰਚੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ?
ਤੇ ਪਰਸੋਂ ਦੇ ਵੀਰ ਜੀ ਅਸੀਂ ਘੁੰਮ ਰਹੇ ਹਾਂ, ਸਾਡੀ ਡੇਟ ਆਫ ਬਰਥ ਬੱਚੇ ਠੀਕ ਕਰਾਉਣੀ ਆ, ਉਹਨਾਂ ਦਾ ਉਹੀ ਨਹੀਂ ਚੱਲ ਰਿਹਾ।
ਕੀ ਨਹੀਂ ਚੱਲ ਰਿਹਾ?
ਆ ਜਿਹੜੇ ਆਹ ਸਿਸਟਮ ਲਗਾਏ ਹੋਏ ਨੇ, ਫੋਟੋ ਖਿੱਚਦੇ ਨੇ, ਉਹੀ ਨਹੀਂ ਚੱਲ ਰਿਹਾ, ਚੱਲੇ ਨਹੀਂ ਰਿਹਾ। 3 ਦਿਨ ਹੋ ਗਏ ਘੁੰਮ ਰਿਆਂ ਨੂੰ ਸਾਨੂੰ। ਐਨੇ ਬੱਚੇ ਦੀ ਡੇਟ ਆਫ ਬਰਥ ਤੇ ਨਾਮ ਪਵਾਉਣਾ ਉੱਪਰ, ਕਹਿੰਦੇ ਕਿ ਨੇ ਬੈਠੇ ਨੇ ਆਰਾਮ ਨਾਲ, ਚੱਲ ਨਹੀਂ ਰਿਹਾ।
ਕੰਮ
ਫਿਰ ਕੰਪਿਊਟਰ ਆਪ ਫੋਟੋ ਖਿੱਚਦੇ ਆ ਜੀ।
ਪੁੱਛ ਲੈਂਦੇ ਇਹਨਾਂ ਨੂੰ, ਪੁੱਛ ਲੈਂਦੇ ਆ। ਇਹ ਕੈਮਰੇ ਵਾਲੇ ਵੀਰ ਜੀ ਨੇ, ਇਹਨਾਂ ਨੂੰ ਪੁੱਛਦੇ ਆ। ਹਾਂਜੀ ਵੀਰ ਜੀ, ਕੈਮਰਾ ਇਹ ਕਹਿੰਦੇ ਕੱਲ ਵੀ ਨਹੀਂ ਚੱਲਿਆ, ਅੱਜ ਵੀ ਨਹੀਂ ਚੱਲਿਆ, ਕੀ ਕਹਿਣਾ ਚਾਹੋਗੇ?
ਸਰ, ਕੈਮਰਾ ਚੱਲ ਰਿਹਾ।
ਨਹੀਂ ਨਹੀਂ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਉਹ ਬੀਬੀ ਕਹਿ ਰਹੇ ਨੇ ਵੀ ਕੱਲ
ਕੋਈ ਦਿੱਕਤ ਨਹੀਂ ਹੈ ਜੀ। ਆ ਦੇਖੋ ਤੁਹਾਡੇ ਸਾਹਮਣੇ, ਇੱਧਰ ਦੇਖੋ ਜੀ, ਕੈਮਰਾ ਚੱਲ ਰਿਹਾ, ਕੰਮ ਵੀ ਹੋ ਰਿਹਾ ਸਾਰਿਆਂ ਦਾ, ਕੋਈ ਦਿੱਕਤ ਨਹੀਂ ਹੈਗੀ ਜੀ। ਸਭ ਤੁਹਾਡੇ ਸਾਹਮਣੇ ਆ, ਦੇਖੋ ਜੀ, ਕੈਮਰਾ ਚੱਲ ਰਿਹਾ।
ਤੇ ਸਰ, ਇੰਨੀ ਕਿਉਂ ਪ੍ਰੋਬਲਮ ਆ ਰਹੀ ਹੈ ਜਨਤਾ ਨੂੰ?
ਕੋਈ ਪ੍ਰੋਬਲਮ ਨਹੀਂ ਹੈ ਸਰ, ਇਹਨਾਂ ਤੋਂ ਬਾਅਦ ਉਹਨਾਂ ਦੀ ਵਾਰੀ ਆਣੀ ਹੈ ਜੀ। ਕੰਮ ਹੋ ਰਿਹਾ, ਸਾਰਿਆਂ ਦਾ ਕੰਮ ਹੋ ਰਿਹਾ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ ਜੀ, ਸਾਰਾ ਕੁਝ ਹੋ ਰਿਹਾ ਜੀ। ਆ ਦੇਖੋ, ਕੈਮਰਾ ਵੀ ਚੱਲ ਰਿਹਾ ਤੁਹਾਡੇ ਸਾਹਮਣੇ ਆ ਜੀ।
ਹੁਣ ਕਿੰਨੀ ਕੁ ਦੇਰ 'ਚ ਕੰਮ ਹੋ ਜਾਏਗਾ ਸਾਰਾ?
5 ਮਿੰਟ ਇਹਨਾਂ ਦੇ, ਉਸ ਤੋਂ ਬਾਅਦ 5 ਮਿੰਟ ਉਹਨਾਂ ਦੇ, ਜਰੇ ਹੋ ਜਾਣਾ ਕੰਮ। ਕੋਈ ਦਿੱਕਤ ਨਹੀਂ ਹੈ ਸਰ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਨਹੀਂ, ਕੱਲ ਪ੍ਰੋਬਲਮ ਇਹ ਕਹਿੰਦੇ ਆਈ ਆ ਉੱਥੇ ਵੀ Nandpur ਦੇ ਵਿੱਚ ਵਾਰਡ ਨੰਬਰ 13 ਦੇ ਵਿੱਚ ਪ੍ਰੋਬਲਮ ਆ ਵੀ ਨੈਟ ਬੰਦ ਹੋ ਗਿਆ ਸੀ।
ਉਹ ਨਹੀਂ ਨਹੀਂ ਸਰ, ਪ੍ਰੋਬਲਮ ਪਤਾ ਕੀ ਸੀ, ਸਾਨੂੰ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਸੀ, ਸਾਨੂੰ ਉੱਥੋਂ ਇਲੈਕਟ੍ਰਿਸਿਟੀ ਨਹੀਂ ਮਿਲੀ ਹੈਗੀ। ਸਾਨੂੰ ਉੱਥੇ ਉਹਨਾਂ ਦੇ ਉੱਥੇ ਸੁੱਚ ਖਰਾਬ ਸੀਗੇ ਜੀ, ਉਹਦੇ ਕਰਕੇ ਸਾਨੂੰ ਇਲੈਕਟ੍ਰਿਸਿਟੀ ਨਹੀਂ ਮਿਲੀ ਹੈਗੀ। ਅੱਜ ਅਸੀਂ ਆਪਣੀਆਂ ਤਾਰਾਂ ਲੈ ਕੇ ਆਏ ਆ ਜੀ ਆਪਣੇ ਘਰਾਂ ਦੇ ਵਿੱਚੋਂ। ਅੱਜ ਦੇਖੋ ਅੱਜ ਅਸੀਂ ਆ ਗਏ ਸੀ ਜੀ, 2 ਵਜੇ ਤੱਕ ਆ ਗਏ ਸੀ, 2, 2:15 ਤੱਕ।
ਕਿੰਨੇ ਵਜੇ ਆਏ ਹੋ ਸਰ ਤੁਸੀਂ? ਨਹੀਂ ਸਰ, 2:30 ਵਜੇ ਤੱਕ ਤਾਂ ਤੁਸੀਂ
ਨਹੀਂ, ਅਸੀਂ ਪਹੁੰਚ ਗਏ ਸੀ ਸਰ, 2, 2:15 ਪਹੁੰਚ ਗਏ। ਟਾਈਮ ਸਾਨੂੰ ਆ ਫਿਟਿੰਗ ਕਰਨ ਨੂੰ ਲੱਗ ਗਿਆ ਜੀ, ਅਸੀਂ ਪਹੁੰਚ ਗਏ ਸੀਗੇ ਜੀ। ਕੈਮਰਾ ਚੱਲ ਰਿਹਾ, ਸਾਰਿਆਂ ਦੇ ਕੰਮ ਹੋ ਰਹੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਨਾ ਦਿੱਕਤ ਆਣੀ ਹੈ ਜੀ। ਸਾਰਿਆਂ ਦੇ ਕੰਮ ਹੋਣਗੇ ਅੱਜ, ਸਾਰੇ ਦੇ ਕੰਮ ਕਰਕੇ ਜਾਵਾਂਗੇ ਜੀ ਅਸੀਂ।
ਕਿਹੜੀ ਜਗ੍ਹਾ ਤੋਂ ਆਪਾਂ?
ਅਸੀਂ sahnewal ਤੋਂ ਹੈ ਜੀ। ਹਾਂਜੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਸਭ ਦੇ ਕੰਮ ਹੋਣਗੇ, ਸਭ ਦੇ ਕੰਮ ਕਰਕੇ ਤੋਰਾਂਗੇ ਜੀ ਅੱਜ। ਬਿਨਾਂ ਕੰਮ ਕਰੇ ਅਸੀਂ ਜਾਵਾਂਗੇ ਨਹੀਂ ਜੀ ਅੱਜ।
ਕੱਲ ਤੁਸੀਂ ਕਿੰਨੀ ਜਨਤਾ ਦੇ ਕੀਤੇ ਅਪਡੇਟ ਇਹ?
ਕੱਲ ਸਰ ਐਂ ਸੀਗਾ ਜੀ, ਦੇਖੋ ਕੱਲ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਕਰਕੇ ਕੱਲ ਨਹੀਂ ਹੋ ਪਾਇਆ, ਪਰ ਅਸੀਂ ਅੱਜ ਉਹ
ਮੈਂ ਸਰ ਕਿੰਨੇ ਬੰਦਿਆਂ ਦੇ ਕੱਲ ਹੋਏ ਅਪਡੇਟ, ਕਿੰਨੇ ਬੰਦਿਆਂ ਦੇ ਕੀਤੇ, ਕਿੰਨੀ ਪਬਲਿਕ ਦੇ ਕੀਤੇ?
ਦੱਸ ਰਿਹਾ ਸਰ ਵੀ ਕੱਲ ਮਤਲਬ ਕਿ ਅਸੀਂ ਕੀਤਾ ਵਾ, ਬਟ ਥੋੜੀ ਜਿਹੀ ਦਿੱਕਤ ਆ ਰਹੀ ਸੀਗੀ, ਇਲੈਕਟ੍ਰਿਸਿਟੀ ਦੀ ਪ੍ਰੋਬਲਮ ਕਰਕੇ ਨਹੀਂ ਹੋ ਪਾਇਆ। ਉਸ ਤੋਂ ਬਾਅਦ ਅਸੀਂ ਅੱਜ ਸੇਵਾ ਕੇਂਦਰ ਬੁਲਾ ਕੇ ਉਹਨਾਂ ਦੇ ਕੰਮ ਸਵੇਰੇ ਕਰਤੇ ਸਾਰਿਆਂ ਦੇ, ਜਿਹੜੇ ਬੰਦੇ ਕੱਲ ਸ਼ਾਮ ਨੂੰ ਆਏ ਸੀ ਉਹ ਸਾਰੇ ਦੇ ਕੰਮ ਕਰਕੇ।
ਸਰ, ਕਿੰਨੇ ਬੰਦਿਆਂ ਦੇ ਹੋਇਆ ਕੱਲ ਕੰਮ?
ਕੱਲ ਸਰ ਘੱਟੋ ਘੱਟ ਵੈਸੇ ਤਾਂ ਕੱਲ ਕੋਈ ਹੋਇਆ ਨਹੀਂ ਹੈਗਾ ਸਰ, ਇਲੈਕਟ੍ਰਿਸਿਟੀ ਦੀ ਸਾਨੂੰ ਸਾਨੂੰ ਇਲੈਕਟ੍ਰਿਸਿਟੀ ਨਹੀਂ ਨਾ ਮਿਲੀ ਹੈਗੀ ਸਰ, ਉਹਦੇ ਕਰਕੇ ਨਹੀਂ ਹੋਇਆ।
ਇੱਕ ਵੀ ਨਹੀਂ ਹੋਇਆ ਕੱਲ?
ਇਲੈਕਟ੍ਰਿਸਿਟੀ ਮਿਲ ਜਾਂਦੀ, ਨਾਲ ਦੀ ਨਾਲ ਇਹ ਕੰਮ ਹੋ ਜਾਣਾ ਸੀ ਸਰ।
ਥੋੜਾ ਜਿਹਾ ਕੈਂਪਾਂ ਦੇ ਵਿੱਚ ਕੰਮ ਢਿੱਲਾ ਚੱਲ ਰਿਹਾ ਵਾ, ਪਬਲਿਕ ਕਾਫੀ ਪਰੇਸ਼ਾਨ ਹੋ ਰਹੀ ਆ। ਇਹ ਅਪੀਲ ਆ ਸੀਐਮ ਸਾਹਿਬ ਨੂੰ ਬਈ ਥੋੜਾ ਜਿਹਾ ਕੰਮ ਖਿੱਚ ਕੇ ਕਰੋ, ਜੇ ਕੰਮ ਕਰਾ ਰਹੇ ਹੋ ਤਾਂ ਖਿੱਚ ਕੇ ਰੱਖੋ, ਮੁਲਾਜ਼ਮਾਂ ਨੂੰ ਵੀ ਖਿੱਚ ਕੇ ਰੱਖੋ ਤੇ ਪਬਲਿਕ ਵੀ ਪਰੇਸ਼ਾਨ ਨਾ ਹੋਵੇ। ਦੇਖਦੇ ਰਹੋ।